ਨੌਜਵਾਨੀ ਨੂੰ ਖੇਡਾਂ ਵੱਲ ਆਕਰਸ਼ਿਤ ਕਰਨ ਅਤੇ ਨਸ਼ਿਆਂ ਤੋਂ ਦੂਰ ਰੱਖਣ ਦੇ ਮੰਤਵ ਨਾਲ ਯੂਨਾਇਟਿਡ ਬਰਦਰਜ਼ ਫੀਲਡ ਹਾਕੀ ਅਕੈਡਮੀ ਅਤੇ ਉਨਟਾਰੀਓ ਫੀਲਡ ਹਾਕੀ ਫੈਡਰੇਸ਼ਨ ਵੱਲੋਂ ਕਰਵਾਏ ਗਏ ਇਸ ਬਰੈਂਪਟਨ ਕੱਪ ਵਿੱਚ ਬੱਚਿਆਂ ਦੀਆਂ ਟੀਮਸ ਤੋਂ ਇਲਾਵਾ 8 ਪ੍ਰਮੁੱਖ ਟੀਮਸ ਨੇ ਹਿੱਸਾ ਲਿਆ।
ਅੱਜ ਅਸੀਂ ਇੱਥੇ ਬਰੈਂਪਟਨ ਦੀ ਧਰਤੀ ਤੇ ਕੈਸੀ ਕੈਂਬਲ, ਜੋ ਇੰਟਰਨੈਸ਼ਨਲ ਫੀਲਡ ਹਾਕੀ ਦਾ ਸਟੇਡੀਅਮ ਹੈ, ਅੱਜ ਉਸ ਜਗ੍ਹਾ ਦੇ ਉੱਤੇ ਜੋ ਅੰਤਰਰਾਸ਼ਟਰੀ ਇੰਟਰਨੈਸ਼ਨਲ ਲੈਵਲ ਦਾ ਫੀਲਡ ਹਾਕੀ ਟੂਰਨਾਮੈਂਟ ਜੋ ਹੋ ਰਿਹਾ ਹੈ, ਇਹ ਐਨੂਅਲ ਕੱਪ ਹੈ। ਇਹਦੇ total all over Canada, America, Europe, all over world, Australia ਤੋਂ ਟੀਮਾਂ ਇੱਥੇ ਪਰਫਾਰਮ ਕਰਨ ਲਈ ਆਉਂਦੀਆਂ ਨੇ।
ਇਸ ਉਪਰਾਲੇ ਦੇ ਪ੍ਰਬੰਧਕ ਖੁਸ਼ਵੰਤ ਸਿੰਘ ਬਾਜਵਾ ਅਨੁਸਾਰ ਕੈਨੇਡਾ ਵਿੱਚ ਫੀਲਡ ਹਾਕੀ ਨਵੇਂ ਕੀਰਤੀਮਾਨ ਸਥਾਪਿਤ ਕਰ ਰਹੀ ਹੈ ਅਤੇ ਪੰਜਾਬੀ ਭਾਈਚਾਰਾ ਇਸ ਖੇਡ ਨਾਲ ਵੱਡੇ ਪੱਧਰ ਤੇ ਜੁੜਿਆ ਹੋਇਆ ਹੈ।
Field hockey is a great sport. We always qualify for the Olympics. We were in Beijing, China Olympics as well. So field hockey is a great sport. We should push our kids and the youth to play field hockey. ਇਹ ਇੱਕ ਗ੍ਰੇਟ ਰਿਲੇਸ਼ਨਸ਼ਿਪ ਹੈ। ਪੰਜਾਬ ਦੇ ਸਾਰੇ ਜੋ ਬੱਚੇ ਨੇ, ਉਹ ਸ਼ੁਰੂ ਤੋਂ ਹੀ ਫੀਲਡ ਹਾਕੀ ਖੇਡਦੇ ਨੇ। ਸੋ ਪੰਜਾਬੀਆਂ ਵਾਸਤੇ ਹਾਕੀ ਮਾਂ ਖੇਡ ਹੈ। ਸਾਨੂੰ ਬਹੁਤ ਮਾਣ ਹੈ, ਪੰਜਾਬੀ ਹਮੇਸ਼ਾ ਹੀ ਖੇਡ ਕੇ ਕੈਨੇਡਾ ਦਾ ਨਾਮ ਉੱਚਾ ਕਰਦੇ ਰਹਿਣਗੇ। ਬਰੈਂਪਟਨ 'ਚ ਪੰਜਾਬੀ ਬਹੁਤ ਹਾਕੀ ਖੇਡਦੇ ਨੇ।
ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਇਸ ਕੱਪ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਬਰੈਂਪਟਨ ਵਿੱਚ ਫੀਲਡ ਹਾਕੀ ਲਈ ਸਿਟੀ ਵੱਲੋਂ ਲਗਾਤਾਰ ਸਹੂਲਤਾਂ ਵਿੱਚ ਵਾਧਾ ਕੀਤਾ ਜਾ ਰਿਹਾ ਹੈ, ਜਿਸ ਵਿੱਚ ਇਸ ਖੇਡ ਬਾਰੇ ਇਨਡੋਰ ਗਰਾਊਂਡ ਵੀ ਸ਼ਾਮਲ ਹੈ।
Well, good news that we're adding a bubble facility. So we're going to have an indoor facility to match the outdoor facility. We can't keep up with demand. There is more demand than there is amenities, and so that's why we're expanding with this historic investment in our city's first indoor field hockey facility.
ਇਸ ਦੋ ਰੋਜ਼ਾ ਕੱਪ ਵਿੱਚ ਭਾਈਚਾਰੇ ਨੇ ਭਰਵੀਂ ਸ਼ਮੂਲੀਅਤ ਕੀਤੀ। ਪਰਿਵਾਰਾਂ ਨੇ ਆਪਣੇ ਬੱਚਿਆਂ ਸਮੇਤ ਇਸ ਕੱਪ ਦਾ ਆਨੰਦ ਮਾਣਿਆ। ਇੱਥੇ ਇਹ ਵੀ ਜ਼ਿਕਰੇ ਖਾਸ ਹੈ ਕਿ ਇਸ ਖੇਡ ਨਾਲ ਪੰਜਾਬੀਆਂ ਦਾ ਗੂੜ੍ਹਾ ਰਿਸ਼ਤਾ ਹੈ। ਇਤਿਹਾਸ ਵਿੱਚ ਜਿੱਥੇ ਓਲੰਪੀਅਨ ਬਲਬੀਰ ਸਿੰਘ ਨੇ 3 ਵਾਰ ਗੋਲਡ ਮੈਡਲ ਜਿੱਤਿਆ, ਉੱਥੇ ਅਜੋਕੇ ਦੌਰ ਵਿੱਚ ਭਾਰਤ ਤੋਂ ਇਲਾਵਾ ਕੈਨੇਡਾ ਦੀ ਓਲੰਪਿਕ ਖੇਡਣ ਵਾਲੀ ਟੀਮ ਵਿੱਚ ਵੀ ਪੰਜਾਬੀ ਖਿਡਾਰੀ ਸ਼ਾਮਲ ਹਨ।
Every weekend when you come here.
ਹਾਲ ਹੀ ਵਿੱਚ ਹੋਈਆਂ ਪੈਰਿਸ ਓਲੰਪਿਕ ਵਿੱਚ ਭਾਰਤੀ ਹਾਕੀ ਟੀਮ ਨੇ ਕਾਂਸੇ ਦਾ ਤਗਮਾ ਜਿੱਤਿਆ ਹੈ ਅਤੇ ਇਸ ਭਾਰਤੀ ਟੀਮ ਵਿੱਚ ਅੱਧ ਤੋਂ ਵੱਧ ਖਿਡਾਰੀ ਪੰਜਾਬੀ ਹਨ। ਸੁਖਪਾਲ ਸਿੰਘ ਔਲਖ, OMNI News, Brampton.